ਪੰਡਤ ਜਾਣਦਾ ਤੇ ਬਹੁਤ ਕੁਛ ਹੈ, ਰਸਤੇ ਬਾਰੇ ਸਮਝ ਤੇ ਬੜੀ ਹੈ, ਪਰ ਚੱਲਦਾ ਨਹੀਂ ਹੈ, ਚੱਲਦਾ ਨਹੀਂ ਹੈ। ਜੋਤਸ਼ੀ ਜੋ ਦੱਸਦਾ ਹੈ ਜਗਤ ਨੂੰ ਭਵਿਸ਼, ਆਪਣੇ ਭਵਿਸ਼ ਦਾ ਕੱਖ ਵੀ ਨਹੀਂ ਪਤਾ, ਕੁਛ ਵੀ ਨਹੀਂ ਪਤਾ, ਕੁਛ ਵੀ ਬੋਧ ਨਹੀਂ, ਕੁਛ ਵੀ ਪਤਾ ਨਹੀਂ। ਪਿਛਲੇ ਦਿਨੀ ਕੈਨੇਡਾ ਦੇ ਇੱਕ ਵਾਕਿਆ ਹੋਇਆ, ਬੜਾ ਵੱਡਾ ਜੋਤਸ਼ੀ, ਸਾਰੇ ਪੰਜਾਬੀ ਦੇ ਅਖਬਾਰਾਂ 'ਚ ਉਸ ਦਾ ਜੋ ਹੈ ਐਡਵਰਟਾਈਜ਼ਮੈਂਟ ਆਉਂਦੀ, ਵਿਗਿਆਪਨ ਉਸਨੇ ਟੀਵੀ ਤੇ ਵੀ ਦਿੱਤੇ ਨੇ ਪੰਜਾਬੀ ਅਖਬਾਰਾਂ 'ਚ। ਇੱਕ ਐਸਾ ਪੁਰਸ਼ ਆਇਆ ਉਸਦੇ ਘਰ ਦੇ ਵਿੱਚ ਹੱਥ ਦਿਖਾਵਣ, ਆਪਣਾ ਭਵਿੱਖ ਪੁੱਛਣ, ਤੇ ਕਿਧਰੇ ਉਸ ਦਿਨ ਉਸ ਨੂੰ ਪਤਾ ਸੀ ਅੱਜ ਗ੍ਰਾਹਕ ਬਹੁਤ ਆਏ ਨੇ ਤੇ ਇਹਦੇ ਕੋਲ ਮਾਇਆ ਬਹੁਤ ਪਈ ਹੈ ਤਿਜੋਰੀ 'ਚ। ਹੱਥ ਦਿਖਾਉਂਦਾ ਤੇ ਖਾਂਦਾ, ਅੰਦਰੋਂ ਪਿਸਟਲ ਕੱਢ ਬੈਠਾ, ਕਹਿਣ ਲੱਗਾ ਚਾਬੀਆਂ ਦੇ, ਸਾਰਾ ਮੈਂ ਕਰਦਾ ਦੇ ਦੇ। ਉਹਨੇ ਸਾਰੇ ਡਾਲਰ ਸਮੇਟ ਕੇ ਕਿਹਾ, ਕਮਬਖਤ ਤੈਨੂੰ ਅੱਜ ਦੇ ਭਵਿੱਖ ਦਾ ਆਪਣਾ ਹੀ ਨਹੀਂ ਪਤਾ ਤੇ ਮੇਰਾ ਕੀ ਖਾਕ ਭਵਿੱਖ ਦੱਸੇ, ਲੈ ਜਾ ਰਿਹਾ ਮੈਂ ਸਭ ਕੁਛ, ਜੋ ਕੁਝ ਕਰਨਾ ਹੀ ਕਰ ਲੈ। ਤੋ ਇੱਥੇ ਸਤਿਗੁਰ ਕਹਿ ਰਹੇ ਨੇ ਜੋਤਸ਼ੀ ਕੁਛ ਨਹੀਂ ਜਾਣਦੇ, ਸਭ ਝੂਠ ਹੈ। ਦਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਲੇਕਿਨ ਇਸ ਸੰਬੰਧ ਵਿੱਚ ਦੋ ਨੁਕਤੇ ਮੈਂ ਕਹਿ ਦਿਆਂ। ਰੇਖਾਵਾਂ ਹਸਤ ਦੀਆਂ ਤੇ ਮਸਤਕ ਦੀਆਂ ਤੇ ਪੈਰਾਂ ਦੀਆਂ ਕੁਝ ਪੂਰਬਲੇ ਸੰਸਕਾਰਾਂ ਬਾਰੇ ਕਹਿੰਦੀਆਂ ਨੇ ਕਹਿੰਦੀਆਂ ਨੇ ਇਸ ਬੰਦੇ ਦੇ ਪਿਛਲੇ ਸੰਸਕਾਰ ਕਿਸ ਤਰ੍ਹਾਂ ਦੇ ਸਨ ਤੇ ਉਹਦੇ ਨਾਲ ਇਸ ਦੀ ਪ੍ਰਾਲਬਧ ਭਾਗ ਕੀ ਬਣਿਆ, ਇਹ ਰੇਖਾ ਕਹਿੰਦੀਆਂ ਨੇ। ਫਿਰ ਇਸ ਤੇ ਸਾਨੂੰ ਵਿਸ਼ਵਾਸ ਕਰਨ ਨੂੰ ਗੁਰਮਤਿ ਕਿਉਂ ਨਹੀਂ ਕਹਿੰਦੀ ਹੈ? ਇਸ ਵਾਸਤੇ ਨਹੀਂ ਕਹਿੰਦੀ, ਉਹ ਸੰਸਕਾਰ ਬਣੇ ਸਨ ਕਰਮਾਂ ਕਰਕੇ, ਤੇ ਸੰਸਕਾਰਾਂ ਕਰਕੇ ਰੇਖਾ ਬਣੀਆਂ ਸਨ, ਤੇ ਜੇ ਜੇ ਹੁਣ ਸ਼ੁਭ ਕਰਮ ਕਰੀਏ ਤੇ ਮਾੜੀਆਂ ਰੇਖਾ ਮਿਟ ਜਾਣਗੀਆਂ, ਚੰਗੇ ਕਰਮ ਕਰੀਏ ਮਾੜੀਆਂ ਰੇਖਾ ਮਿਟ ਜਾਣਗੀਆਂ, ਮਾੜੇ ਕਰਮ ਕਰੀਏ ਤੇ ਜਿਹੜੀਆਂ ਚੰਗੀਆਂ ਨੇ ਉਹ ਮਿਟ ਜਾਣਗੀਆਂ, ਮਾੜੀਆਂ ਹੋਰ ਬਲਵਾਨ ਹੋ ਜਾਣਗੀਆਂ। ਰੇਖਾ ਰੋਜ਼ ਬਦਲਦੀਆਂ ਨੇ, ਤੇ ਜਦ ਇਹ ਰੋਜ਼ ਹੀ ਬਦਲਦੀਆਂ ਤੇ ਇੱਥੇ ਰੁਕੇ ਕੀ ਰਹਿਣਾ। ਤੇ ਜਦ ਖੇਡ ਸਾਰੀ ਕਰਮਾਂ ਦੀ, ਕਰਮਾਂ ਕਰਕੇ ਰੇਖ ਬਣਦੀ ਏ, ਰੇਖਾ ਕਰਕੇ ਅਸੀਂ ਕਰਮ ਨਹੀਂ ਕਰਦੇ। ਅਗਰ ਉਹਨਾਂ ਰੇਖਾਵਾਂ ਕਰਕੇ ਅਸੀਂ ਕਰਮ ਕਰਦੇ ਹਾਂ ਫਿਰ ਅਸੀਂ ਪਤੰਤਰ ਹਾਂ, ਕੁਝ ਵੀ ਨਹੀਂ ਹਾਂ। ਫਿਰ ਤੇ ਜਦੋਂ ਜਪਾਏਗਾ ਜਪਾਂਗੇ, ਫਿਰ ਤੇ ਉਹਦੀ ਮਰਜ਼ੀ ਨਰਕ ਭੇਜਦਾ ਨਰਕ ਭੇਜੇ, ਸਵਰਗ ਭੇਜਦਾ ਸਵਰਗ, ਫਿਰ ਤੇ ਸਾਡੇ ਹੱਥ ਕੁਛ ਨਹੀਂ, ਫਿਰ ਤੇ ਕਥਾ ਕੀਰਤਨ ਸੁਣਨ ਦੀ ਲੋੜ ਵੀ ਨਹੀਂ, ਕੁਛ ਵੀ ਨਹੀਂ। ਨਹੀਂ, ਉਹ ਰੇਖਾ ਜੋ ਬਣੀਆਂ ਨੇ ਸੰਸਕਾਰਾਂ ਤੋਂ ਬਣੀਆਂ ਨੇ, ਅੰਦਰ ਜੋ ਸੰਸਕਾਰ ਬਣੇ ਸਨ ਕਰਮਾਂ ਤੋਂ ਬਣੇ ਨੇ, ਕਰਮਾਂ ਨੇ ਸੰਸਕਾਰ ਬਣਾਏ ਅੰਦਰ ਮਨ ਦੇ, ਤੇ ਅਗਲਾ ਜਨਮ ਜਦ ਹੋਇਆ ਉਹਨਾਂ ਸੰਸਕਾਰਾਂ ਨੇ ਹੱਥਾਂ ਤੇ ਪੈਰਾਂ ਵਿੱਚ ਰੇਖਾ ਬਣਾਈਆਂ, ਰੇਖਾ ਬਣਾਈ। ਔਰ ਇਸ ਦਾ ਮੈਂ ਇੱਕ ਪ੍ਰਤੱਖ ਸਿਲਸਿਲਾ ਵੀ ਦੇਖਿਆ, ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਕਰਣ ਪੜ੍ਹਦਾ ਸੀ, ਉਹਨਾਂ ਨਾਲ ਸੰਤ ਪਿਆਰਾ ਸਿੰਘ ਜੀ ਨਿਰਮਲੇ ਭਰਮਣ ਕਰਦੇ ਸਨ, ਹਸਤ ਰੇਖਾ ਦੇ ਬੜੇ ਗਿਆਨੀ। ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮਸਕੀਨ ਜੀ, ਦਸ ਸਾਲ ਪਹਿਲੇ ਤੁਹਾਡੀਆਂ ਰੇਖਾਂ ਦੇਖੀਆਂ ਸਨ ਕੁਝ ਹੋਰ ਨੇ, ਅੱਜ ਤੇ ਕੁਝ ਹੋਰ ਨੇ।
ਤੇ ਮੈਂ ਕਿਹਾ ਫਿਰ ਤੁਸੀਂ ਮੰਨਦੇ ਹੋ ਨਾ ਰੇਖਾ ਤੇ ਰੋਜ਼ ਬਦਲਦੀਆਂ ਨੇ? ਕਹਿੰਦਾ ਹਾਂ ਬਦਲਦੀਆਂ ਨੇ। ਤੇ ਫਿਰ ਰੇਖਾ ਦਾ ਗਿਆਨ ਝੂਠਾ, ਗੱਲ ਹੀ ਖਤਮ। ਗਿਆਨ ਕਰਮਾਂ ਦਾ ਸਹੀ ਹੈ, ਕਰਮ ਦਾ ਸਹੀ ਹੈ, ਔਰ ਕਰਮਾਂ ਨਾਲ ਰੇਖਾ ਬਣਦੀਆਂ ਨੇ, ਕਿਉਂਕਿ ਕਰਮ ਕਰਕੇ ਅੰਦਰ ਸੰਸਕਾਰ ਬਣ ਜਾਂਦੇ ਨੇ, ਸੰਸਕਾਰਾਂ ਨਾਲ ਰੇਖਾ ਬਣਦੀਆਂ ਨੇ, ਤੇ ਜੀਵਨ ਭਰ ਤੇ ਮੈਂ ਕਰਮ ਕਰਨੇ ਨੇ, ਤੋ ਕਰਮਾਂ ਕਰਕੇ ਸ਼ੁਭ ਰੇਖਾ ਬਣੇਗੀ, ਕਰਮਾਂ ਕਰਕੇ ਅਸ਼ੁਭ ਰੇਖਾ ਬਣੇਗੀ। ਤੋ ਫਿਰ ਮੈਂ ਆਪਣੇ ਕਰਮ ਦੀ ਚਿੰਤਾ ਕਰਾਂ, ਰੇਖਾ ਦੀ ਕਿਉਂ ਚਿੰਤਾ ਕਰਾਂ? ਫਿਰ ਮੈਂ ਜੋਤਸ਼ੀਆਂ ਦੇ ਚੱਕਰ 'ਚ ਕਿਉਂ ਪਾਵਾਂ? ਫਿਰ ਤੇ ਆਪਣੇ ਕਰਮ ਦੇ ਚੱਕਰ 'ਚ ਹੈ ਪਈ ਹੈ। ਮੈਂ ਫਿਰ ਅਰਜ਼ ਕਰਾਂ, ਜਿਹੜੀਆਂ ਮੇਰੀਆਂ ਰੇਖਾ ਨੇ, ਮੈਂ ਰੇਖਾ ਕਰਕੇ ਕਰਮ ਨਹੀਂ ਕਰਦਾ, ਕਰਮ ਕਰਕੇ ਰੇਖਾ ਬਣਦੀ ਹੈ। ਤੇ ਜਦ ਕਰਮ ਕਰਕੇ ਰੇਖਾ ਬਣਦੀ ਹੈ ਤਾਂ ਫਿਰ ਕਰਮ ਪ੍ਰਧਾਨ ਹੈ, ਰੇਖਾ ਪ੍ਰਧਾਨ ਨਹੀਂ। ਇਸ ਵਾਸਤੇ ਜੋਤਸ਼ੀ ਤੇ ਉਹ ਪੰਡਤ ਜੋ ਰਸਤੇ ਬਾਰੇ ਜਾਣਦਾ ਤੇ ਬੜਾ ਹੈ, ਲੇਕਿਨ ਜੀਵਨ ਭਰ ਚੱਲਦਾ ਨਹੀਂ। ਪੰਡਤ ਵਿਦਵਾਨ ਤੇ ਬੜਾ ਹੈ, ਸਮਝ ਤੇ ਬੜੀ ਹੈ, ਲੇਕਿਨ ਸਮਝ ਨੂੰ ਵਰਤਦਾ ਨਹੀਂ ਹੈ। ਰੋਸ਼ਨੀ ਤੇ ਕਰ ਲਈਏ, ਰਸਤਾ ਦਿਖਾਈ ਦੇ ਦਿੰਦਾ, ਚੱਲਦਾ ਨਹੀਂ। ਚੱਲਣ ਦਾ ਉਹਦੇ ਅੰਦਰ ਸ਼ੌਕ ਕੋਈ ਨਹੀਂ, ਬਸ ਸਿਰਫ ਰਸਤਾ ਦੇਖਣ ਦਾ ਸ਼ੌਕ ਸੀ, ਪੰਡਤ ਬਣ ਗਿਆ। ਜੋਤਸ਼ੀ ਬਸ ਸਿਰਫ ਦੂਜਿਆਂ ਦਾ ਭਵਿੱਖ ਦੱਸਣਾ ਹੈ, ਜਦ ਕਿ ਇਹ ਗਲਤ ਹੈ। ਮੈਂ ਫਿਰ ਅਰਜ਼ ਕਰਦੇ ਹਾਂ, ਬਿਲਕੁਲ ਗਲਤ ਹੈ। ਅੱਜ ਕੱਲ੍ਹ ਇਹ ਇਹਦਾ ਪਸਾਰਾ ਬੜਾ ਹੈ, ਹਰ ਅਖਬਾਰ 'ਚ ਰਾਸ਼ੀ ਫਲ, ਹਰ ਟੀਵੀ ਇਹ ਰਾਸ਼ੀ ਫਲ ਦਿਖਾਉਣ ਲੱਗ ਪਿਆ ਤੇ ਲੋਕੀ ਉਸ ਨੂੰ ਸਮਝਣ ਲੱਗ ਪਏ ਨੇ ਔਰ ਪ੍ਰਭਾਵਿਤ ਹੋਣ ਲੱਗ ਪਏ ਨੇ। ਇੱਕ ਰਾਸ ਦੇ ਕਰੋੜਾਂ ਬੰਦੇ ਨੇ ਤੇ ਕਰੋੜਾਂ ਤਰ੍ਹਾਂ ਦੇ ਕਰਮਾਂ ਵਾਲੇ ਨੇ, ਸਾਰਿਆਂ ਦਾ ਇੱਕ ਫਲ ਕਿਸ ਤਰ੍ਹਾਂ ਹੋ ਜਾਏਗਾ ਕੋਈ ਵੀ ਨਹੀਂ ਸੋਚਦਾ। ਇਸ ਵਾਸਤੇ ਗੁਰਮਤਿ ਕਹਿੰਦੀ ਹੈ ਜੋਤਿਸ਼ ਝੂਠ ਹੈ ਔਰ ਔਰ ਪੰਡਤਾਈ ਵਿਅਰਥ ਹੈ, ਕਰਮ ਸਹੀ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਮੇਰੀਆਂ ਰੇਖਾ ਦੇ ਮੁਤਾਬਕ ਮੇਰਾ ਫੈਸਲਾ ਨਹੀਂ ਹੁੰਦਾ, ਰੇਖਾ ਤੇ ਅੰਤਮ ਸਮੇਂ ਚਿਤਾ 'ਚ ਜਲ ਜਾਂਦੀਆਂ ਨੇ, ਕਬਰ ਦੇ 'ਚ ਮਿਟ ਜਾਂਦੀਆਂ ਨੇ। ਕਰਮ ਨਹੀਂ ਮਿਟਦੇ, ਕਿਉਂਕਿ ਕਰਮਾਂ ਤੋਂ ਜੋ ਸੰਸਕਾਰ ਬਣ ਜਾਂਦੇ ਨਾਲ ਜਾਂਦੇ ਨੇ। ਕੀਤੇ ਕਰਮ ਨਹੀਂ ਮਿਟਦੇ, ਰੇਖਾ ਤੇ ਮਿਟ ਜਾਂਦੀਆਂ ਨੇ। ਰੇਖਾ ਤੇ ਕਈ ਦਫਾ ਘਸ ਵੀ ਜਾਂਦੀਆਂ ਨੇ, ਹੱਥਾਂ ਦੀਆਂ ਰੇਖਾ ਜਿਹੜੇ ਤਬਲੇ ਵਜਾਉਂਦੇ ਨੇ, ਕਈਆਂ ਦੀਆਂ ਰੇਖਾ ਵਿਚਾਰਿਆਂ ਦੀਆਂ ਘਸ ਜਾਂਦੀਆਂ ਨੇ। ਤੇ ਜੇ ਇਹ ਮਾੜੀਆਂ ਰੇਖਾ ਨੇ ਤੇ ਘਸਾਈਆਂ ਜਾ ਸਕਦੀਆਂ ਨੇ, ਮਿਟਾਈਆਂ ਜਾ ਸਕਦੀਆਂ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਨਹੀਂ, ਕਰਮ ਨਹੀਂ ਮਿਟਾਏ ਜਾ ਸਕਦੇ। ਪੂਰਬਲੋ ਕ੍ਰਿਤ ਕਰਮ ਨਹੀਂ ਮਿਟੇਰੀ ਘਰ ਗਏ, ਨਹੀਂ ਮਿਟਾ ਸਕਦਾ। ਪੂਰਬਲੋ ਕ੍ਰਿਤ ਕਰਮ ਨੇ, ਪੂਰਬਲੋ ਜੋ ਮੈਂ ਇੱਕ ਘੰਟਾ ਪਹਿਲੇ ਕੀਤਾ ਹੈ ਪੂਰਬਲਾ, ਜੋ ਇੱਕ ਮਿੰਟ ਪਹਿਲੇ ਕੀਤਾ ਹੈ ਪੂਰਬਲਾ, ਜੋ ਇੱਕ ਦਿਨ ਪਹਿਲੇ ਕੀਤਾ ਹੈ ਪੂਰਬਲਾ, ਜੋ ਮੈਂ ਕਰ ਚੁੱਕਿਆ ਹੈ ਮਿਟੇਗਾ ਨਹੀਂ। ਪੂਰਬਲੋ ਕ੍ਰਿਤ ਕਰਮ ਨਹੀਂ ਮਿਟੇਰੀ ਘਰ ਗਏ, ਸਾਚੇ ਮੋ ਜਾਪੀ ਅਲੇ ਰਾਮ ਚੇ ਨਾਮ। ਇਹ ਨਹੀਂ ਮਿਟਦਾ, ਹਸਤ ਰੇਖਾ ਤੇ ਮਿਟ ਜਾਂਦੀਆਂ ਨੇ। ਇਸ ਵਾਸਤੇ ਕਰਮ ਸਿਧਾਂਤ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਜੋੜਿਆ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਅਜਿਹਾ ਫਰਮਾਨ ਪਏ ਕਰਦੇ ਨੇ, ਥੱਕ ਗਏ ਨੇ ਪੰਡਤ ਪੜ੍ਹ ਪੜ੍ਹ ਕੇ, ਰਸਤਾ ਵੇਖ ਵੇਖ ਕੇ ਚੱਲਦੇ ਕੋਈ ਨਹੀਂ, ਤੇ ਥੱਕ ਗਏ ਨੇ ਭਵਿੱਖ ਦੱਸ ਦੱਸ ਕੇ। ਇਹ ਜੋਤਸ਼ੀ ਲੋਕਾਂ ਦੇ ਦੁੱਖ ਮਿਟੇ ਨਹੀਂ, ਸੰਤਾਪ ਮਿਟੇ ਨਹੀਂ, ਕਲੇਸ਼ ਜੋ ਹੈ ਮਿਟੇ ਨਹੀਂ, ਵਿਅਰਥ ਆਪਣੀ ਜ਼ਿੰਦਗੀ ਗਵਾ ਰਹੇ ਹਨ।
ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਵਾਪਾਰਾ।
ਫਿਰ ਇਤਨਾ ਕਿਉਂ ਪੜ੍ਹਦੇ ਨੇ, ਕਿਉਂ ਪੰਡਤ ਬਣਦੇ ਨੇ, ਫਿਰ ਕਿਉਂ ਭਵਿਸ਼ ਦੱਸਦੇ ਨੇ? ਦਰਅਸਲ ਕਿਸੇ ਨੂੰ ਸੁੱਖ ਦੇਣ ਵਾਸਤੇ ਭਵਿਸ਼ ਨਹੀਂ ਦੱਸਦੇ ਤੇ ਪਰਮਾਤਮਾ ਤੱਕ ਪਹੁੰਚਣ ਵਾਸਤੇ ਨਹੀਂ ਪੜ੍ਹਦੇ। ਇਹ ਇਹਨਾਂ ਦਾ ਧੰਦਾ ਹੈ, ਮਾਇਆ ਦਾ ਵਪਾਰ ਹੈ, ਪਰਮਾਤਮਾ ਦਾ ਸੱਚਾ ਵਪਾਰ ਨਹੀਂ ਹੈ, ਸੱਚ ਦਾ ਸੌਦਾ ਨਹੀਂ ਹੈ, ਮਾਇਆ ਦਾ ਸੌਦਾ ਹੈ, ਮਾਇਆ ਦਾ ਵਪਾਰ ਹੈ, ਪਰਮਾਤਮਾ ਦਾ ਵਪਾਰ ਨਹੀਂ ਹੈ, ਨਾਮ ਦਾ ਵਪਾਰ ਨਹੀਂ ਹੈ। ਇਹ ਜੋਤਿਸ਼ ਨਾਮ ਦਾ ਵਪਾਰ ਨਹੀਂ ਹੈ, ਇਹ ਪੰਡਤਾਈ। ਹਾਂਜੀ,
ਮਾਇਆ ਕੀ ਵਾਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ।
ਬੜਾ ਪਿਆਰ ਹੈ ਇਸ ਮਾਇਆ ਨਾਲ ਔਰ ਮਾਇਆ ਦਾ ਵਪਾਰ ਹੈ, ਇਹਦੇ ਨਾਲ ਜਨਮ ਚੱਲਦਾ ਰਹਿੰਦਾ ਹੈ, ਮਰਨ ਚੱਲਦਾ ਰਹਿੰਦਾ ਹੈ, ਜਨਮ ਮਰਨ ਮਿਟਦੇ ਨੇ, ਆਉਂਦੇ ਜਾਂਦੇ ਰਹਿੰਦੇ ਨੇ ਸਦੀਵੀ। ਹਾਂਜੀ।
ਬਿਖ ਕਾ ਕੀੜਾ ਬਿਖ ਸਿਉ ਲਾਗਾ, ਦਿਸਤਾ ਮਾਹਿ ਸਮਾਈ।
ਕਾ ਕੀੜਾ ਵਿਕਸਿ।